ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਲੋਕ ਇੰਨੇ ਨਿਰਦਈ ਹੋ ਜਾਣਗੇ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਸ਼ਕੂਰ ਪਿੰਡ ਦੇ ਕਿਸੇ ਵੱਲੋਂ ਗੁਰੂ ਘਰ ਜੋ ਆਪਾਂ ਦੇਗ ਦਾ ਸਮਾਨ ਦਿੰਦੇ ਆ, ਉਹਦੇ ਵਿੱਚ ਨਾ ਸਲਫਾਸ ਦੀਆਂ ਗੋਲੀਆਂ ਪਾ ਕੇ ਜਾਂ ਕੋਈ ਜ਼ਹਿਰੀਲੀ ਚੀਜ਼ ਪਾ ਕੇ ਦੇਗ ਬਣਾਉਣ ਲਈ ਦਿੱਤਾ। ਤੋ ਯਾਰ, ਇਹੋ ਜਿਹੀ ਸੇਵਾ ਦੇ ਨਾਲੋਂ ਤੁਸੀਂ ਇਸ ਰਾਸ਼ਨ ਪਾਣੀ ਨਾ ਹੀ ਦਿਓ। ਤੇ ਉਸ ਬੰਦੇ ਦੀ ਹਰਕਤ ਆ ਇਹ, ਕਿਉਂਕਿ ਜਿਹੜਾ ਦੇਗ ਦਾ ਸਮਾਨ ਆਪਾਂ ਕਹਿ ਦਿੰਦੇ ਹਾਂ ਵੀ ਗੁਰੂ ਘਰ ਅੱਜ ਕੋਈ ਸੰਗਰਾਂਦ ਦਾ ਜਾਂ ਕੋਈ ਹੋਰ ਪ੍ਰੋਗਰਾਮ ਆ, ਉੱਥੇ ਆਪਾਂ ਦੇਗ ਦਾ ਸਮਾਨ ਦੇਈ ਆਉਂਦੇ ਆ। ਤੇ ਉਸ ਬੰਦੇ ਨੇ ਐਡੀ ਜਿਹੜੀ ਕੋਝੀ ਹਰਕਤ ਕੀਤੀ ਆ, ਦੇਗ ਦੇ ਸਮਾਨ ਦੇ ਵਿੱਚ, ਆਟੇ ਦੇ ਵਿੱਚ ਕੋਈ ਗੋਲੀਆਂ ਲਪੇਟ ਕੇ ਦੇ ਦਿੱਤੀਆਂ, ਗੁਰੂ ਘਰ ਨੂੰ ਦਾਨ ਦਿੱਤੀਆਂ। ਤੇ ਮੈਂ ਕਹਿੰਦਾ ਵੀ ਉੱਥੇ 150 ਤੋਂ 200 ਬੰਦਾ ਜਿਨ੍ਹਾਂ ਨੇ ਦੇਗ ਛਕਣੀ ਸੀ, ਪ੍ਰਸਾਦ ਛਕਣਾ ਸੀਗਾ, ਤਾਂ ਕਿੰਨਾ ਨੁਕਸਾਨ ਹੋ ਜਾਣਾ ਸੀ। ਉਹ ਵੀਡੀਓ ਆਪਾਂ ਸਾਹਮਣੇ ਆਈ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਦਿਓ। ਯਾਰ, ਜੇ ਕਿਸੇ ਨਾਲ ਆਪਣੀ ਲਾਗ ਡਾਟ ਆ ਤਾਂ ਉਹ ਤੁਸੀਂ ਉਹਦੇ ਨਾਲ ਸਿੱਧਾ ਨਿਪਟੋ, ਜਾਂ ਕਿਸੇ ਨਾਲ ਹੋਰ ਕੋਈ ਗੱਲਬਾਤ ਆ ਗਈ ਜਾਂ ਸਿੱਧੀ ਗੱਲਬਾਤ ਕਰਕੇ ਉਸ ਨਾਲ ਗੱਲਬਾਤ ਕਰੋ। ਗੁਰੂ ਘਰਾਂ ਨੂੰ ਕਾਹਤੋਂ ਟਾਰਗੇਟ ਕਰਦੇ ਹੋ? ਇਸ ਵਿੱਚ ਸਾਰੇ ਪਿੰਡ ਦੀ ਬਦਨਾਮੀ ਹੋਣੀ ਸੀ, ਗੁਰੂ ਘਰ ਦੀ ਬਦਨਾਮੀ ਹੋਣੀ ਸੀ, ਜਿਹੜੀ ਕਮੇਟੀ ਬਣੀ ਆ ਉਹਦੀ ਬਦਨਾਮੀ ਹੋਣੀ ਸੀ। ਤੇ ਤੁਸੀਂ ਇਹ ਵੀਡੀਓ ਜ਼ਰੂਰ ਦੇਖਿਓ ਤੇ ਉਸ ਬੰਦੇ ਨੂੰ ਲਾਹਨਤਾਂ ਵੀ ਪਾਉਣੀਆਂ। ਤੇ ਆਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਜ਼ਰੂਰ ਦੇਖਿਓ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕੱਲ੍ਹ ਕੋਈ ਨਾ ਦੇਗ ਦੀ ਵਾਰੀ ਵਾਲਾ ਸਮਾਨ ਦੇ ਕੇ ਗਿਆ, ਵਿੱਚ ਇਹ ਨਹੀਂ ਪਤਾ ਵੀ ਸਲਫਾਸ ਦੀਆਂ ਗੋਲੀਆਂ ਪਾ ਕੇ ਦੇ ਕੇ ਗਿਆ, ਜਾਣ ਕੇ ਦੇ ਕੇ ਗਿਆ, ਕਿਵੇਂ ਦੇ ਕੇ ਗਿਆ। ਇਹਦੇ ਵਿੱਚੋਂ ਆਹ ਗੋਲੀਆਂ ਨਿਕਲ ਗਈਆਂ। ਤੇ ਜੇ ਇਹ ਕੁਦਰਤੀ ਕਿਤੇ ਹਨੇਰਾ ਹੁੰਦਾ, ਲਾਈਟ ਬੰਦ ਹੁੰਦੀ ਤੇ ਦੇਗ ਬਣ ਜਾਂਦੀ, ਉਹ ਤਾਂ ਸਾਡੇ ਸੇਵਾਦਾਰਾਂ ਨੇ ਤੜਕੇ ਵੇਖ ਲਿਆ ਵੀ ਆਹ ਗੋਲੀਆਂ ਪਾ ਕੇ ਕੋਈ ਦੇ ਕੇ ਗਿਆ। ਇਹ ਨਹੀਂ ਪਤਾ ਵੀ ਕੋਈ ਜ਼ਹਿਰ ਦੀਆਂ ਕਿ ਕਾਹਦੀਆਂ, ਇਹ ਸਲਫਾਸ ਆ ਕਿ ਹੋਰ ਕੋਈ ਟਾਈਪ ਆ। ਵੀ ਇਦਾਂ ਦੀ ਹਰਕਤ ਜੇ ਸਾਡੇ ਨਾਲ ਕਿਸੇ ਨੇ ਕਰਨੀ ਹੈ ਤੇ ਬਹੁਤ ਮਾੜੀ ਗੱਲ ਆ। ਵੇਖੋ ਕਿੰਨੀ ਸੰਗਤ ਸੀ, ਪਤਾ ਨਹੀਂ ਕਿਹੜੇ ਕਿਹੜੇ ਨੇ ਖਾਣੀ, 100-150 ਬੰਦੇ ਨੇ ਖਾਣੀ ਸੀਗੀ। ਇਹਦੇ 'ਚ ਬਦਨਾਮੀ ਸਾਡੀ ਕਮੇਟੀ ਦੀ ਹੋਣੀ ਸੀਗੀ, ਜਿਵੇਂ ਕਿਹੜੇ ਤੁਹਾਡੀਆਂ ਅੱਖਾਂ ਮੀਚੀਆਂ। ਇਹ ਵੀ ਇਦਾਂ ਦਾ ਕੰਮ ਨਾ ਕੀਤਾ ਜਾਵੇ, ਹੱਥ ਜੋੜ ਕੇ ਬੇਨਤੀ ਹੈ ਸੰਗਤ ਨੂੰ। ਤੇ ਵੀ ਇਹ ਅਸੀਂ ਪੋਣ ਛਾਣ ਵੀ ਕਰਾਂਗੇ, ਕੈਮਰੇ ਵੀ ਦੇਖਾਂਗੇ ਵੀ ਕੱਲ੍ਹ ਕਿਹੜਾ ਘਰ ਪਰਿਵਾਰ ਦੇ ਕੇ ਗਿਆ ਹੈ, ਵੀ ਇਹਨੇ ਕਿਉਂ ਸ਼ਰਾਰਤ ਕੀਤੀ ਇਦਾਂ ਦੀ, ਤੇ ਕਿੱਡਾ ਵੱਡਾ ਪਾਪ ਸੀਗਾ। ਜੇ ਸਾਡੇ ਨਾਲ ਕਿਸੇ ਦੀ ਦੁਸ਼ਮਣੀ ਹੈ ਨਾ, ਤੇ ਹੱਥ ਜੋੜ ਕੇ ਅਸੀਂ ਕਮੇਟੀ ਛੱਡਣ ਨੂੰ ਤਿਆਰ ਆ, ਪਰ ਇਹੋ ਜਿਹਾ ਕੰਮ ਨਾ ਕੋਈ ਕਰੇ।
ਕਿਉਂਕਿ ਇਹਦੇ ਨਾਲ ਸਾਡੀ ਪਾਪਾ ਜੀ ਦੀ ਵੀ 35 ਸਾਲਾਂ ਦੀ, ਮੇਰੀ ਵੀ ਮਿਹਨਤ ਪੱਲੇ ਨਹੀਂ ਪੈਣੀ ਤੇ ਉਹਨੂੰ ਮੈਂ ਖੇਹ ਕਰੂੰਗਾ। ਜੇ ਕਿਸੇ ਦਾ ਮੇਰੇ ਨਾਲ ਕਿਸੇ ਦਾ ਕੋਈ ਦੁਸ਼ਮਣੀ ਆ ਜਾਂ ਕੋਈ ਲਾਗ ਡਾਟ ਆ, ਇਦਾਂ ਨਾ ਕੱਢੋ। ਮੈਨੂੰ ਸਿੱਧਾ ਕਹਿ ਦਿਓ ਵੀ ਤੂੰ ਗੁਰੂ ਘਰ ਚੋਂ ਬਾਹਰ ਹੋ ਜਾ, ਮੈਂ ਹੱਥ ਬੰਨ੍ਹ ਕੇ ਬਾਹਰ ਹੋ ਜਾਊਂਗਾ, ਪਰ ਇਦਾਂ ਦੇ ਕੰਮ ਨਾ ਕਰੋ। ਇਹ ਬਹੁਤ ਮਾੜੀ ਹਰਕਤ ਆ। ਵੇਖੋ, ਇਹ ਜੇ ਬੰਦਿਆਂ ਨੂੰ ਕੋਈ ਨਾ ਕੋਈ ਜ਼ਹਿਰ ਹੋ ਜਾਂਦੀ, ਕੋਈ ਬੰਦੇ ਬਿਮਾਰ ਹੋ ਜਾਂਦੇ, ਮਰ ਜਾਂਦੇ, ਤੇ ਬਦਨਾਮੀ ਗੁਰੂ ਸਾਹਿਬ ਦੀ, ਗੁਰੂ ਘਰ ਦੀ ਵੀ ਹੋਣੀ ਸੀਗੀ, ਪਿੰਡ ਦੇ, ਸਾਰੇ ਪਿੰਡ ਦੀ ਹੋਣੀ ਸੀ। ਅਗਲੇ ਨੇ ਕਹਿਣਾ ਸ਼ਕੂਰ ਗੁਰਦੁਆਰਾ ਸਾਹਿਬ ਆਹ ਹੋਇਆ। ਇਦਾਂ ਦੀ ਹਰਕਤ ਕਰਨ ਤੋਂ ਬਾਜ਼ ਆ ਜਾਓ। ਤੇ ਇਹ ਅਸੀਂ ਨੰਗਾ ਕਰਾਂਗੇ ਬੰਦਾ ਵੀ ਕਿਹੜੇ ਬੰਦੇ ਨੇ ਹਰਕਤ ਕੀਤੀ ਹੈ। ਪੰਚਾਇਤ ਦੇ ਵਿੱਚ ਸੱਦਾਂਗੇ, ਬੰਦਿਆਂ ਦੇ ਵਿੱਚ ਸੱਦਾਂਗੇ। ਤੇ ਇਦਾਂ ਦੀ ਕੋਈ ਵੀ ਸ਼ਰਾਰਤ ਅੱਗੇ ਤੋਂ ਬਾਅਦ ਅਸੀਂ ਮਤਲਬ ਜਿਹੜਾ ਦੇਗ ਦਾ ਰਾਸ਼ਨ ਲੈਣਾ ਉਹ ਵੀ ਬੰਦ ਕਰ ਦੇਣਾ। ਬੇਸ਼ੱਕ ਕਿਸੇ ਨੇ ਵਾਰੀ ਕਟਾਉਣੀ, ਵਾਰੀ ਕਟਾ ਜੇ, ਸਾਨੂੰ ਉਸ ਚੀਜ਼ ਤੇ ਕੋਈ ਇਤਰਾਜ਼ ਨਹੀਂ। ਅਸੀਂ ਆਪਦਾ ਰਾਸ਼ਨ ਸਾਰਾ ਇੱਥੋਂ ਹੀ ਤਿਆਰ ਕਰਾਂਗੇ। ਅੱਜ ਤੋਂ ਬਾਅਦ ਨਾ ਤਾਂ ਅਸੀਂ ਕਿਸੇ ਦਾ ਰਾਸ਼ਨ ਲੈਣਾ ਤੇ ਨਾ ਇਦਾਂ ਦਾ ਕਰਨਾ। ਪਰ ਇਹ ਜਿਹਦਾ ਵੀ ਹੈਗਾ, ਇਹ ਅਸੀਂ ਪੂਛ ਕਰਾਂਗੇ, ਦਵਾਈ ਵੀ ਟੈਸਟ ਕਰਾਵਾਂਗੇ ਕਿਹੜੀ ਚੀਜ਼ ਆ, ਕੀ ਪਾਈ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਸ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ, ਤਾਂ ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਜਿਹੜੀ ਇਹ ਕਿਸੇ ਬੰਦੇ ਨੇ ਜਿਹੜੀ ਕੋਝੀ ਹਰਕਤ ਕੀਤੀ ਆ, ਕੀ ਉਹ ਢੁਕਦੀ ਹੈ, ਗੁਰੂ ਘਰ ਢੁਕਦੀ ਹੈ? ਜੇ ਕਿਸੇ ਨਾਲ ਪਰਸਨਲੀ ਕੋਈ ਲਾਗ ਡਾਟ ਹੈ ਤਾਂ ਸਿੱਧਾ ਯਾਰ ਮੱਥੇ 'ਚ ਵੱਜੋ, ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਤੇ ਮੈਂ ਕਹਿੰਦਾ ਗੁਰੂ ਘਰ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਆਪਾਂ ਨੂੰ ਯਾਰ। ਸਮਝਦਾਰ ਬੰਦੇ ਆ ਤੇ ਬੰਦੇ ਬਣ ਕੇ ਰਹੋ। ਤੇ ਕਿੱਡਾ ਵੱਡਾ ਜਿਹੜਾ ਪ੍ਰਭਾਵ ਪੈਣਾ ਸੀ ਗੁਰੂ ਘਰ ਤੇ, ਹਨਾ? ਤੇ ਇਹੋ ਜਿਹਾ ਨਾ ਕਰੋ, ਮੇਰੀ ਹੱਥ ਬੰਨ੍ਹ ਕੇ ਜੋੜ ਜੋੜ ਕੇ ਬੇਨਤੀ ਆ ਯਾਰ, ਇਹੋ ਜਿਹੀਆਂ ਕੋਝੀਆਂ ਹਰਕਤਾਂ ਨਾ ਕਰੋ, ਗੁਰੂ ਘਰ ਨੂੰ ਨਾ ਬਦਨਾਮ ਕਰੋ। ਜੇ ਕੋਈ ਤੁਹਾਡਾ ਕਮੇਟੀ ਬਦਲਣ ਦਾ ਹੈਗਾ ਮਕਸਦ ਤਾਂ ਕਮੇਟੀ ਬਦਲ ਦਿਓ ਯਾਰ, ਪਿੰਡ ਦੇ ਬੰਦੇ ਚਾਰ ਰਲ ਕੇ ਕਮੇਟੀ ਬਦਲ ਦਿਓ, ਕਿੱਡੀ ਵੱਡੀ ਗੱਲ ਆ। ਜੇ ਕਿਸੇ ਨਾਲ ਵੈਸੇ ਹੀ ਲਾਗ ਡਾਟ ਆ ਤਾਂ ਸਿੱਧਾ ਮੱਥੇ ਦੇ ਵਿੱਚ ਵੱਜੋ, ਇਹੋ ਜਿਹੀਆਂ ਕੋਝੀਆਂ ਹਰਕਤਾਂ ਨਾ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਬੰਦੇ ਦਾ ਪਤਾ ਲੱਗ ਸਕੇ। ਤੇ ਬਾਈ ਕਹਿੰਦਾ ਵੀ ਮੈਂ ਕੈਮਰੇ ਵੀ ਜਿਹੜੇ ਉਹਦੀ ਛਾਣਬੀਣ ਕਰਨੀ ਆ, ਤਾਂ ਪਤਾ ਕਰਨਾ ਕਿਹੜੇ ਬੰਦੇ ਨੇ ਇਹ ਹਰਕਤ ਕੀਤੀ ਹੈ। ਧੰਨਵਾਦ।